ਆ ਇੱਥੋਂ ਸਟਾਰਟ ਹੈ ਜੀ।
ਇੱਥੋਂ ਆਪਣਾ ਖੇਤ ਸਟਾਰਟ ਹੋ ਗਿਆ ਜੀ। ਹੁਣ ਅਸੀਂ ਮੋਟਰਸਾਈਕਲ ਤੇ ਵੀਡੀਓ ਬਣਾਉਣ ਲੱਗੇ ਹਾਂ। ਖੇਤ ਕਾਫੀ ਲੰਮਾ ਚੌੜਾ ਹੈ ਤੇ ਨਰਮਾ ਆਪਣਾ ਸਟਾਰਟ ਹੋ ਗਿਆ ਇੱਥੋਂ। ਆ ਵਿਚਾਲੇ 2 ਕਿੱਲੇ ਕਿਸੇ ਦੇ ਹੋਰ ਹੈ ਜੀ, ਉੱਤੇ ਅੱਗੇ ਨਰਮਾ ਦਿਖ ਰਿਹਾ, ਉਹ ਵੀ ਆਪਣਾ ਹੈ। ਇੱਥੇ 3 ਕਿੱਲੇ ਚੌੜੇ ਸੀ, ਇਸ ਤੋਂ ਬਾਅਦ ਹੁਣ ਆਪਾਂ 5 ਕਿੱਲੇ ਚੌੜਾਈ ਹੋ ਗਈ, ਦੋਨੇ ਸਾਈਡ ਆ ਗਏ ਆਪਾਂ। ਆਹ ਰੋਡ ਚੱਲ ਰਿਹਾ, ਰੋਡ ਦੇ ਉੱਤੇ ਆਹ ਦੋਨੇ ਸਾਈਡ ਨਰਮਾ ਆਪਣਾ ਸਟਾਰਟ ਹੋ ਗਿਆ। ਤੇ ਪੈਲੀ ਦੇ ਵਿਚਾਲ ਦੀ ਰੋਡ ਜਾ ਰਿਹਾ ਜੀ। ਹੁਣ ਇੱਥੋਂ ਆਪਣਾ ਦੋਨੇ ਪਾਸੇ ਇਧਰ ਇੱਕ ਸਾਈਡ ਝੋਨਾ ਆ ਗਿਆ। ਇਹਨੂੰ ਅੱਜ ਝੋਨੇ ਨੂੰ ਲਾਏ ਨੂੰ 10-12 ਦਿਨ ਹੋਏ ਜੀ। ਇਹ 1509 ਵੈਰਾਈਟੀ ਹੈ, ਲੇਟ ਵੈਰਾਈਟੀ ਲਾਉਂਦੇ ਜੀ ਇਹ। ਇਸ ਸਾਈਡ ਆਪਣੇ ਖੇਤ ਦੇ ਵਿੱਚ ਡੱਗ ਬਣਿਆ ਹੋਇਆ ਪਾਣੀ ਵਾਲਾ ਵੱਡਾ। ਉਹ ਕੋਠੇ ਤੇ ਮਗਰ ਨਰਮੇ ਦੀ ਉਸ ਦੀ ਆਹ ਪੱਕਾ ਖਾਲ ਖੇਤ ਦੇ ਵਿਚਾਲ ਦੀ ਟੱਪਦਾ ਜੀ। ਇਸ ਦੇ ਦੋਨੇ ਸਾਈਡ ਪੈਲੀ ਹੈ। ਇਸ ਸਾਈਡ ਵੀ ਆਪਣੀ ਕੋਈ 5-6 ਕਿੱਲੇ ਪੈਲੀ ਅੱਗੇ ਨਿਕਲ ਜਾਂਦੀ ਹੈ। ਇਹ ਆਪਣੇ ਡੱਗ ਦੇ ਵਿੱਚ ਇਹ ਮੋਟਰ ਚੱਲ ਰਹੀ ਹੈ। ਇਹ ਮਕਾਨ ਬਣੇ ਖੇਤ ਦੇ ਵਿੱਚ ਕੋਈ ਲੇਬਰ ਵਾਸਤੇ। ਆਹ ਨਰਮਾ ਹੈ ਜੀ ਆਪਣਾ। ਇਹ ਨਰਮਾ ਤਕਰੀਬਨ ਇਸ ਖੇਤ ਦੇ ਵਿੱਚ 35 ਕਿੱਲੇ ਪੈਲੀ ਹੈ, 34 ਕਿੱਲੇ ਇੱਥੇ, ਇਸ ਦੇ ਵਿੱਚ ਘੱਟੋ ਘੱਟ 16-17 ਕਿੱਲੇ ਨਰਮਾ ਹੈ। ਇਹ ਲੇਬਰ ਵਾਸਤੇ ਰੂਮ ਬਣੇ ਹੋਏ ਨੇ। ਮੋਟਰ ਦੀ ਪਾਈਪ ਦਾ ਨੱਕਾ ਇੱਕ ਇਹ ਖੁੱਲ੍ਹਦਾ ਹੈ, ਇੱਕ ਇਹ ਖੁੱਲ੍ਹਦਾ ਹੈ। ਹਰ ਖਾਲ ਦੇ ਵਿੱਚ, ਖੇਤ ਦੇ ਵਿੱਚ ਸੁਵਿਧਾ ਦਿੱਤੀ ਗਈ ਹੈ। ਕਿਤੇ ਵੀ ਕੋਈ ਅੱਡੋ ਅੱਡੀ ਖਾਲੇ ਭਰਨ ਦੀ ਜ਼ਰੂਰਤ ਨਹੀਂ। ਜਿੱਥੇ ਵੀ ਕਿਤੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਉੱਥੇ ਖੇਤ ਦੇ ਵਿੱਚ ਖਾਲੇ 'ਚ ਨੱਕਾ ਖੁੱਲ੍ਹ ਜਾਂਦਾ ਜੀ।
ਆਹ ਦੇਖੋ ਜੀ, ਮੋਟਰਾਂ ਦੇ ਨੱਕੇ ਚੱਲ ਰਹੇ ਆ।
ਉਹ ਸੋਲਰ ਪਲੇਟਾਂ ਵਾਲੀ ਵੀ ਮੋਟਰ ਲੱਗੀ ਜੀ ਵਿੱਚ ਡੱਗੀ ਦੇ। ਇਹ ਤੋਂ ਅਗਲੀ ਪੱਟੀ ਨਰਮੇ 'ਚ।
ਆਹ ਕਮਰਸ਼ੀਅਲ ਪ੍ਰਾਪਰਟੀ ਆ ਗਈ ਜੀ, ਪਿੰਡ ਦੀ ਨਿਆਈ ਹੈ ਇਹ। ਪਿੰਡ ਤੋਂ ਤੀਜਾ ਚੌਥਾ ਕਿੱਲਾ ਹੈ। ਜ਼ੂਮ ਕਰਕੇ ਦੇਖ ਸਕਦੇ ਹੋ, ਨਾਲ ਪਿੰਡ ਦਿਖਦਾ ਹੈ, ਵੱਡਾ ਰੋਡ ਵੀ ਨਾਲ ਆ ਗਿਆ 2 ਕਿੱਲਿਆਂ ਤੇ। ਇਹ 3 ਕਿੱਲੇ ਪ੍ਰਾਪਰਟੀ ਹੈ। ਇੱਥੇ ਆਪਾਂ 1 ਕਨਾਲ ਦਾ ਪਲਾਟ ਕੱਟਿਆ ਜੀ ਇਹਦੇ ਵਿੱਚ, ਜਿਹੜਾ ਅੱਜ ਤੋਂ ਸਾਲ ਪਹਿਲਾਂ ਕੱਟਿਆ, 10 ਲੱਖ ਰੁਪਏ ਹੀ ਦਿੱਤਾ ਜੀ। 3.25 ਕਿੱਲੇ ਜਗ੍ਹਾ ਆਪਣੇ ਕੋਲ, ਇਹ 1 ਕਨਾਲ ਇਸ ਚੋਂ ਕੱਟੀ ਹੋਈ ਹੈ।
ਆ ਇੱਥੋਂ ਸ਼ੁਰੂ ਹੋ ਗਿਆ ਜੀ ਆਪਣਾ, ਇਸ ਜਗ੍ਹਾ ਤੋਂ, ਇਸ ਨਰਮੇ ਤੋਂ।
ਨਰਮੇ ਤੋਂ ਸ਼ੁਰੂ ਹੋਇਆ ਜੀ। ਇਹ ਦੋ ਪੱਟੀਆਂ 10-10 ਕਿੱਲੇ ਲੰਮੀਆਂ ਪੱਟੀਆਂ ਜੀ, ਇਹ 9-9 ਕਿੱਲੇ ਲੰਮੀਆਂ, 18 ਕਿੱਲੇ ਨਰਮਾ ਤਾਂ ਦੋ ਪੱਟੀਆਂ 'ਚ ਹੀ ਆ ਗਿਆ।
ਆਹ ਪਾਈਪਲਾਈਨ ਜਾਂਦੀ ਹੈ ਜੀ ਵਾਟਰ ਵਰਕਸ ਵਾਲੀ।
ਆਪਣਾ ਇਹ ਰੋਡ ਫਰੰਟ ਸ਼ੁਰੂ ਹੋ ਗਿਆ ਜੀ, ਘੱਟੋ ਘੱਟ 1 ਕਿਲੋਮੀਟਰ ਦਾ ਫਰੰਟ ਹੈ ਇਹ ਰੋਡ ਦਾ। ਰੋਡ ਦਿਖਾ ਦੇ ਮਾੜਾ।
ਇੱਕ ਸਾਈਡ ਰੋਡ ਦਾ ਫਰੰਟ ਆ ਗਿਆ ਜੀ, ਘੱਟੋ ਘੱਟ 1 ਕਿਲੋਮੀਟਰ ਦਾ। ਦੂਜੀ ਸਾਈਡ ਖੇਤ ਦੇ ਅਗਲੇ ਸਿਰੇ ਤੇ ਇੱਕ ਸਾਈਡ ਇਹ ਆਪਣੇ ਪੱਕਾ ਖਾਲਾ ਜਾ ਰਿਹਾ ਜੀ।
ਆਹ ਪੱਕਾ ਖਾਲਾ ਜਾ ਰਿਹਾ ਜੀ।
ਤਕਰੀਬਨ 7-8 ਕਿੱਲੇ ਖਾਲ ਦਾ ਮੱਥਾ ਲੱਗ ਗਿਆ।
ਇੱਧਰ ਲੇਬਰ ਵਾਸਤੇ ਰੂਮ ਬਣੇ ਹੋਏ ਜੀ। ਸਾਰੀ ਸੁਵਿਧਾ, ਡੱਗੀ, ਟੈਂਕੀ, ਮੋਟਰ। ਵਾਟਰ ਵਰਕਸ ਤੋਂ ਪਾਈਪ ਵੀ ਆਉਂਦੀ ਹੈ ਜੀ ਇੱਥੇ। ਉਹ ਨਾਲ ਨਾਲ ਸੜਕ ਦੇ ਪਾਈਪਲਾਈਨ ਆ ਗਈ ਜੀ। ਇੱਧਰ ਨਰਮਾ ਆ ਗਿਆ ਜੀ। ਉਹ ਸਾਹਮਣੇ ਪੱਕਾ ਖਾਲ ਹੈ ਜੀ।
ਆ ਆਪਣਾ ਨਰਮਾ ਜੀ, ਵੇਖ ਸਕਦੇ ਹੋ। ਆ ਬਰਾਬਰ ਜਿਹੜੇ ਆ ਮਕਾਨ ਦਿਸ ਰਹੇ ਆ, ਡੇਰਾ ਸੱਚਾ ਸੌਦਾ ਆ ਗਿਆ ਜੀ। ਆ ਦਰਖਤ ਦਿਖਦੇ ਜਿਹੜੇ, ਵੱਡਾ ਰੋਡ ਆ ਗਿਆ, ਆਪਣੇ ਤੋਂ ਤਕਰੀਬਨ 3 ਹੀ ਕਿੱਲੇ ਵਾਟ ਹੈ ਜੀ। ਆ ਨਰਮਾ ਇੱਥੇ ਆਪਣਾ 20 ਤੋਂ 25 ਕਿੱਲੇ ਨਰਮਾ ਹੈ ਜੀ ਇਸ ਖੇਤ ਦੇ ਵਿੱਚ। ਨਰਮਾ ਜਿੰਨਾ ਵੀ ਦੇਖ ਸਕਦੇ ਹੋ, ਸਾਰਾ ਟੌਪ ਦਾ ਨਰਮਾ ਹੈ ਜੀ। ਖੇਤ ਦੇ ਵਿੱਚ ਵਿਚਾਲੇ ਸੈਂਟਰ 'ਚ ਕਰਕੇ ਆਪਣੇ ਮਕਾਨ ਬਣੇ ਆ ਜੀ, ਲੇਬਰ ਰੂਮ। ਖੇਤ ਦੇ ਵਿੱਚ ਆਪਣੇ 24 ਘੰਟੇ ਵਾਲੀ ਬਿਜਲੀ ਵਾਲੀ ਲਾਈਨ, ਨਹਿਰ ਦਾ ਪਾਣੀ, ਵਾਟਰ ਵਰਕਸ ਦਾ ਟੂਟੀ ਦੀ ਪਾਈਪ ਆਈ ਹੋਈ ਹੈ, ਸਾਰੀ ਸੁਵਿਧਾ ਮਿਲੂਗੀ ਜੀ ਇੱਥੇ, ਕਿਸੇ ਗੱਲ ਦੀ ਕੋਈ ਕਮੀ ਨਹੀਂ ਹੈਗੀ। ਇਹ ਦੋ ਪਟੇ ਆਪਣੇ ਤਕਰੀਬਨ 9-9, 10-10 ਕਿੱਲੇ ਲੰਮੇ ਪਟੇ ਨੇ, 20 ਕਿੱਲੇ ਦਾ ਦੋ ਪਟਿਆਂ ਜੀ ਨਰਮਾ ਹੈ, ਬਾਕੀ ਤੀਜੀ ਪੱਟੀ ਦੇ ਵਿੱਚ ਪਰੇ ਨਰਮਾ ਹੈ।
ਝੋਨਾ ਵੀ ਹੈ। ਆਹ ਸਾਹਮਣੇ ਜਿਹੜੀ ਫੇਰ ਦਿਸੀ ਜਾਂਦੀ ਹੈ, ਆਹ ਇਸ ਸਾਈਡ ਵੱਡੇ ਰੋਡ ਵਾਲੀ ਸਾਈਡ ਤੇ ਆਪਣੇ ਡੇਰਾ ਸੱਚਾ ਸੌਦਾ ਦਾ ਬਣਿਆਗਾ ਸਿਸਟਮ। ਆਹ ਆਪਣਾ ਟਰੈਕਟਰ ਸਪਰੇਅ ਕਰੀ ਜਾਂਦਾ, ਦੇਖ ਲਓ ਟਰੈਕਟਰ ਕਿੰਨਾ ਕੁ ਦਿਖਾਈ ਦਿੰਦਾ ਬਾਹਰ ਤੁਹਾਨੂੰ। ਟਰੈਕਟਰ ਦੀ ਤਾਂ ਸਾਰੀ ਸ਼ੋਅ ਲੁਕੀ ਪਈ ਹੈ। ਪੈਲੀ ਦੇ ਵਿੱਚ ਕੋਈ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਟਰੈਕਟਰ ਦੀ ਇਕੱਲੀ ਛਤਰੀ ਦਿਖਾਈ ਦਿੰਦੀ ਹੈ, ਨਰਮੇ ਦੇ ਵਿੱਚ ਸਪਰੇਅ ਚੱਲੀ ਜਾਂਦੀ ਹੈ। ਨਾਲ ਵੱਡੇ ਰੋਡ ਦੇ ਦੂਸਰੀ ਸਾਈਡ ਤੇ ਇੱਟਾਂ ਵਾਲਾ ਭੱਠਾ ਬਣਿਆ ਹੋਇਆ। ਇਹ ਮੇਨ ਰੋਡ ਹੈਗਾ ਜੀ, ਡੱਬਵਾਲੀ ਤੋਂ ਐਲਨਾਬਾਦ ਨੂੰ ਵੀ ਜਾਂਦਾ ਹੈ ਤੇ ਡੱਬਵਾਲੀ ਤੋਂ ਰਾਣੀਆਂ ਸਰਸਾ ਵੀ ਜਾ ਰਿਹਾ ਜੀ। ਆਹ ਵੇਖੋ, ਟਰੈਕਟਰ ਆਪਣਾ ਸਪਰੇਅ ਕਰੀ ਜਾਂਦਾ ਨਰਮੇ ਦੇ ਵਿੱਚ। ਦੋਨੇ ਖੇਤਾਂ ਦੇ ਵਿੱਚ ਆਪਣੇ ਫਲੱਡ ਦਾ ਪਾਣੀ ਵੀ ਲੱਗਦਾ ਹੈ, ਨਹਿਰ ਦਾ ਵੀ ਲੱਗਦਾ ਹੈ। ਨਹਿਰੀ ਪਾਣੀ ਦੀ ਵੀ ਤਕਰੀਬਨ 20 ਘੰਟੇ ਵਾਰੀ ਹੈ ਆਪਣੀ। ਫਲੱਡ ਦਾ ਪਾਣੀ ਕੋਈ ਰੋਕ ਟੋਕ ਨਹੀਂ, ਦੋ ਪਾਈਪ ਲਾਈਨਾਂ, ਜਿੰਨਾ ਜੀ ਕਰੇ ਓਨਾ ਚੱਕ ਕੇ ਪੱਖੇ ਨਾਲ ਆਪਾਂ ਲਾ ਸਕਦੇ ਹਾਂ ਜੀ। ਆਹ ਫਲੱਡ ਦਾ ਪਾਣੀ ਚੱਲ ਰਿਹਾ ਹੈ।
ਹੋਰ ਤਾਂ ਮਾਰ ਜੀ, ਸੰਭਾਲ ਲਓ ਪਿੱਛੇ।